ਹਿਮਾਚਲ 'ਚ ਸੈਰ ਸਪਾਟੇ ਲਈ ਜਾ ਰਹੇ ਪੰਜਾਬੀਆਂ ਤੇ ਉੱਥੋਂ ਦੇ ਸ਼ਰਾਰਤੀ ਲੋਕਾਂ ਵੱਲੋਂ ਕੀਤੇ ਜਾ ਰਹੇ ਹਮਲਿਆਂ ਦੀਆਂ ਘਟਨਾਵਾਂ ਦਿਨੋ-ਦਿਨ ਵੱਧ ਰਹੀਆਂ ਹਨ। ਜਾਣਕਾਰੀ ਮੁਤਾਬਕ ਬੀਤੇ ਦਿਨੀਂ ਫਿਲੌਰ ਤੋਂ ਮਣੀਕਰਨ ਸਾਹਿਬ ਗਏ ਕੌਂਸਲਰ ਲਖਵਿੰਦਰ ਲੱਖੂ ਤੇ ਉਸਦੇ ਚਾਰ ਰਿਸ਼ਤੇਦਾਰਾਂ ਤੇ ਜਾਨਲੇਵਾ ਹਮਲਾ ਹੋਣ ਦੀ ਘਟਨਾ ਵਾਪਰੀ। ਲੱਖੂ ਨੇ ਦੱਸਿਆ ਕਿ ਮਣੀਕਰਨ ਸਾਹਿਬ ਨਜ਼ਦੀਕ ਗੱਡੀ ਖਰਾਬ ਹੋਣ ਕਰਕੇ ਉਹ ਸੜਕ ਤੇ ਹੀ ਰੁਕੇ ਸਨ ਤੇ ਕਰੀਬ ਤੜਕੇ 3 ਵਜੇ 12 ਵਿਅਕਤੀ ਤੇ ਤਿੰਨ ਔਰਤਾਂ ਵੱਲੋਂ ਉਨ੍ਹਾਂ ਤੇ ਹਮਲਾ ਬੋਲਦਿਆਂ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਤੇ ਬਾਹਰ ਨਿਕਲਦੇ ਸਾਰ ਹੀ ਦਾਤਰ ਅਤੇ ਡਾਂਗਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਉਸ ਦੀ ਦੋ ਹਿੱਸਿਆਂ ਤੋਂ ਬਾਂਹ ਟੁੱਟ ਗਈ ਤੇ ਉਸ ਦੇ ਸਾਥੀਆਂ ਵਿੱਚੋਂ ਇੱਕ ਦੇ ਸਿਰ 'ਚ ਤੇ ਇੱਕ ਦੇ ਮੋਢੇ ਤੇ ਦਾਤ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਲੱਖੂ ਨੇ ਦੱਸਿਆ ਕਿ ਉਹਨਾਂ ਨੇ ਖੱਡ 'ਚ ਛਾਲਾਂ ਮਾਰ ਕੇ ਆਪਣੀ ਜਾਨ ਬਚਾਈ ਤੇ ਕਿਸੇ ਢਾਬੇ ਵਾਲੇ ਦੀ ਮਦਦ ਨਾਲ ਪੁਲਿਸ ਬੁਲਾਈ। ਉਹਨਾਂ ਉੱਥੇ ਕਿਸੇ ਹਸਪਤਾਲ 'ਚੋਂ ਮੁੱਢਲੀ ਸਹਾਇਤਾ ਲਈ ਤੇ ਉੱਥੇ ਮੌਜੂਦ ਡਾਕਟਰ ਨੇ ਵੀ ਦੱਸਿਆ ਕਿ ਪੰਜਾਬੀਆਂ ਤੇ ਹੋ ਰਹੇ ਹਮਲੇ ਦਾ ਅੱਜ ਇਹ ਚੌਥਾ ਕੇਸ ਸਾਡੇ ਕੋਲ ਆਇਆ ਹੈ। ਲੱਖੂ ਨੇ ਦੱਸਿਆ ਕਿ ਮਦਦ ਲਈ ਆਏ ਪੁਲਿਸ ਕਰਮਚਾਰੀਆਂ ਨੇ ਵੀ ਸਾਨੂੰ ਡਰਾ ਧਮਕਾ ਕੇ ਕੋਈ ਵੀ ਕਾਰਵਾਈ ਨਾ ਕਰਨ ਲਈ ਕਿਹਾ ਤੇ ਆਪਣੀ ਲਿਖੀ ਹੋਈ ਲਿਖਤ ਤੇ ਸਾਡੇ ਕੋਲੋਂ ਦਸਤਖਤ ਕਰਵਾ ਕੇ ਕੇਸ ਰਫਾ ਦਫਾ ਕਰਨ ਦਾ ਆਖ ਸਾਡੇ ਕੋਲੋਂ ਪੈਸੇ ਵੀ ਵਸੂਲੇ, ਜਿਸ ਮਗਰੋਂ ਅਸੀਂ 8500 ਰੁਪਏ ਖਰਚ ਕਰਕੇ ਗੱਡੀ ਟੋਅ ਕਰਕੇ ਆਪਣੇ ਘਰ ਪਹੁੰਚੇ ਤੇ ਗੱਡੀ ਵਿੱਚ ਰੱਖੇ 20,000 ਰੁਪਏ ਵੀ ਗਾਇਬ ਸਨ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀਂ NRI ਜੋੜੇ ਤੇ ਹੋਏ ਹਮਲੇ ਦੇ ਸੰਬੰਧ ਵਿੱਚ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਵੱਲੋਂ ਹਿਮਾਚਲ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਗਈ ਸੀ ਤੇ ਹਿਮਾਚਲ ਦੇ ਮੁੱਖ ਮੰਤਰੀ ਨੇ ਘਟਨਾ ਦੀ ਜਾਂਚ ਦੇ ਹੁਕਮ ਵੀ ਦਿੱਤੇ ਸਨ, ਪਰ ਇਸ ਦੇ ਬਾਵਜੂਦ ਵੀ ਹਿਮਾਚਲ 'ਚ ਲਗਾਤਾਰ ਪੰਜਾਬੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਅਸੀਂ ਘੁੰਮਣ ਗਏ ਸੀਗੇ ਜੀ ਮਣੀਕਰਨ ਸਾਹਿਬ।
ਠੀਕ ਹੈ ਜੀ।
ਅਤੇ ਜਦੋਂ ਇੱਥੋਂ ਗਏ ਹਾਂ ਬੜੇ ਵਧੀਆ ਅਤੇ ਉੱਥੇ ਖਾਣਾ ਖਾਧਾ ਜਾ ਕੇ ਅਸੀਂ, 2:30 ਵੱਜ ਗਏ ਸ਼ਾਮ ਨੂੰ ਤੁਰੇ ਜੀ ਇੱਥੋਂ।
ਠੀਕ ਹੈ ਜੀ।
2:30 ਵਜੇ ਜਾ ਕੇ ਅਸੀਂ ਉੱਥੇ ਖਾਣਾ ਖਾਧਾ ਜੀ। ਖਾਣਾ ਖਾਣ ਤੋਂ ਬਾਅਦ ਅਸੀਂ 10-15 ਮਿੰਟ ਬਾਅਦ ਤੁਰ ਪਏ ਜੀ ਉੱਥੋਂ। ਤੁਰ ਪਏ, ਕਿਲੋਮੀਟਰ ਗਏ ਆ ਜੀ, ਸਾਡੀ ਗੱਡੀ ਖਰਾਬ ਹੋ ਗਈ।
ਠੀਕ ਹੈ।
ਗੱਡੀ ਖਰਾਬ ਹੋ ਗਈ ਅਤੇ ਉਸ ਤੋਂ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੋਂ ਨਿਕਲੇ ਆ 3 ਕੁ ਵਜੇ ਜੀ ਬੰਦੇ ਜੰਗਲ 'ਚੋਂ। ਨਿਕਲਦਿਆਂ ਨੇ ਉਹਨੇ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ। ਫਰੰਟ ਸ਼ੀਸ਼ੇ 'ਤੇ ਮਾਰੀ ਡਾਂਗ, ਬੋਨਟ 'ਤੇ ਮਾਰੀ, ਮਗਰੋਂ ਸਾਈਡ 'ਤੇ ਮਾਰੀ ਡਾਂਗ।
ਠੀਕ ਹੈ ਜੀ।
ਜਦੋਂ ਰੌਲਾ ਜਿਹਾ ਸੁਣਿਆ ਤਾਂ ਅਸੀਂ ਫਟਾਫਟ ਬਾਹਰ ਨਿਕਲੇ ਜੀ।
ਠੀਕ ਹੈ ਜੀ।
ਉਹ ਬਾਹਰ ਨਿਕਲਦਿਆਂ ਹੀ ਉਹ ਸਾਡੇ ਡੰਡੇ ਮਾਰਨ ਲੱਗ ਪਏ। ਇੱਕ ਦੇ ਉਹਨੇ ਸਿਰ 'ਚ ਦਾਤ ਮਾਰਿਆ ਨਿਕਲਦੇ ਦੇ ਬਾਹਰ।
ਠੀਕ ਹੈ।
ਅਤੇ ਮੇਰੇ ਉਹ ਡਾਂਗਾਂ ਮਾਰਨ ਲੱਗ ਪਏ ਜੀ, ਬਾਂਹ 'ਤੇ ਮਾਰੀਆਂ, ਮੂੰਹ 'ਤੇ ਮਾਰੀ, ਲੱਤਾਂ 'ਚ ਮਾਰੀਆਂ ਜੀ।
ਹਾਂਜੀ।
ਚਲੋ ਅਸੀਂ ਗਿਰ ਗਏ ਫਿਰ ਹੈ ਨਾ, ਇੱਕ ਦੇ ਦਾਤ ਮਾਰਿਆ ਜਦੋਂ, ਫਿਰ ਅਸੀਂ ਨੱਠੇ।
ਠੀਕ ਹੈ।
ਮੂਹਰੇ ਖੱਡ ਸੀ, ਅਸੀਂ ਖੱਡ 'ਚ ਹੀ ਛਾਲਾਂ ਮਾਰੀਆਂ ਨੱਠਦਿਆਂ ਨੇ।
ਠੀਕ ਹੈ ਜੀ।
ਆਪਣੀ ਜਾਨ ਬਚਾਉਣ ਲਈ।
ਕਿੰਨੇ ਜਣੇ ਸੀ ਉਹ?
ਉਹ ਸੀਗੇ 15 ਤੋਂ 20 ਜਣੇ।
ਨਾਲ ਲੇਡੀਜ਼ ਵੀ ਸੀ ਉਹਨਾਂ ਦੀ।
ਓਕੇ, ਕੀ ਲੁੱਟਣ ਦਾ ਮਕਸਦ ਸੀ, ਕੀ ਮਕਸਦ ਸੀ ਉਹਨਾਂ?
ਸਮਝ ਹੀ ਨਹੀਂ ਲੱਗੀ ਕੁਛ ਵੀ, ਲਗਾਇਆ ਵੀ ਐਡਾ ਕੁਛ ਨਹੀਂ ਹੈਗੇ। ਉਹ ਇੱਕ ਮੁੰਡੇ ਦੀ ਜੇਬ ਚੋਂ ਜੋ ਹੱਥ ਆਇਆ ਉਹ ਪੈਸੇ ਪੂਏ ਲੈ ਗਏ ਆ। ਮੇਰੀ ਤਾਂ ਉਹਨੇ ਕੋਈ ਤਲਾਸ਼ੀ ਵੀ ਨਹੀਂ ਜੇਬ ਦੀ ਲਈ, ਬਸ ਉਹ ਡੰਡੇ ਹੀ ਮਾਰਦੇ ਗਏ ਜੀ। ਉਹਨੇ ਕੁਛ ਨਹੀਂ, ਉਹਨੇ ਕੁਛ ਨਹੀਂ ਸਾਨੂੰ ਪੁੱਛਿਆ, ਕੁਛ ਨਹੀਂ ਦੱਸਿਆ ਜੀ ਵੀ ਕੀ ਹੋਇਆ ਕੀ ਨਹੀਂ ਹੋਇਆ।
ਹਾਂ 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 ਹਾਂ
ਅਸੀਂ ਤਾਂ ਐਨ ਮਜ਼ੇ ਨਾਲ ਸੁੱਤੇ ਪਏ ਸੀ, ਅੱਖ ਹੀ ਲੱਗੀ ਸੀਗੀ ਜੀ। ਉਦੋਂ ਹੀ ਪਤਾ ਲੱਗਾ।
ਟਾਈਮ ਕਿੰਨੇ ਕੁ ਵਜੇ ਦਾ ਸੀ?
3 ਵਜੇ ਦਾ ਸੀਗਾ ਜੀ।
ਰਾਤ 3 ਵਜੇ?
ਤੜਕੇ ਦਾ।
ਓਕੇ ਓਕੇ, ਕਿੱਥੋਂ ਨਿਕਲੇ ਉਹ? ਖੱਡ ਚੋਂ ਨਿਕਲੇ?
ਖੱਡ ਚੋਂ ਨਿਕਲੇ, ਜੰਗਲ ਚੋਂ ਜੀ ਉਹ।
ਠੀਕ ਹੈ।
ਥੱਲਿਓਂ ਫਟਾਫਟ ਚੜੇ ਆ, ਪਹਿਲਾਂ ਦੋ ਜਾਣੇ ਆਏ ਡੰਡੇ ਮਾਰਨ।
ਤੁਸੀਂ ਆਪਣੀ ਜਾਨ ਕਿੱਦਾਂ ਬਚਾਈ?
ਅਸੀਂ ਭੱਜ ਕੇ ਬਚਾਈ, ਖੱਡ 'ਚ ਛਾਲ ਮਾਰੀ। ਜਦੋਂ ਦੇਖਿਆ ਵੀ ਪੱਥਰ ਮਾਰਨ ਲੱਗ ਪਿਆ, ਖੱਡ 'ਚ ਵੀ ਪੱਥਰ ਮਾਰਨ ਲੱਗ ਪਿਆ ਜੀ ਉਹ।
ਠੀਕ ਹੈ ਜੀ।
ਫਿਰ ਅਸੀਂ ਉੱਥੋਂ ਵੀ ਨੱਠੇ ਨਿਕਲੇ ਫਟਾਫਟ, ਸਾਈਡ ਸਾਈਡ ਤੋਂ ਦੀ ਨਿਕਲ ਗਏ ਤਾਂ ਫਿਰ ਅਸੀਂ ਇੱਕ ਭੱਜ ਗਏ ਨਾ, ਕਿੱਡੀ ਦੂਰ ਢਾਬਾ ਸੀਗਾ।
ਠੀਕ ਹੈ।
ਫਿਰ ਅਸੀਂ ਢਾਬੇ ਤੇ ਗਏ ਜੀ। ਫਿਰ ਉਹ ਢਾਬੇ ਵਾਲੇ ਨੇ ਸਾਨੂੰ ਹਲਦੀ ਪਾ ਕੇ ਦੁੱਧ ਪਿਲਾਇਆ ਤੇ ਉਹਨੇ ਪੁਲਿਸ ਸੱਦੀ।
ਠੀਕ ਹੈ ਜੀ।
ਪੁਲਿਸ ਸੱਦੀ, ਫਿਰ ਪੁਲਿਸ ਉਹਨੇ ਐਂਬੂਲੈਂਸ ਵੀ ਸੱਦੀ ਜੀ ਮੁੰਡੇ ਢਾਬੇ ਵਾਲੇ ਨੇ।
ਠੀਕ ਹੈ।
ਉਹ ਐਂਬੂਲੈਂਸ ਵਾਲੇ ਸਾਨੂੰ ਹਸਪੀਟਲ ਲੈ ਗਏ, ਜਾਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਇਲਾਜ ਕਰਾਓ, ਕੋਈ ਨੀ ਦੇਖਦੇ ਆ।
ਠੀਕ ਹੈ।
ਉਹ ਕੋਈ ਏਡੇ ਸਾਡੀ ਸੁਣਵਾਈ ਨਹੀਂ ਉੱਥੇ ਹੋਈ।
ਅੱਛਾ ਅੱਛਾ, ਹਸਪੀਟਲ ਗਏ ਤੁਹਾਨੂੰ?
ਲਗਾਏ ਜੀ, ਨਾ ਉਹਨੇ ਵੀ ਕੋਈ ਇਲਾਜ ਨਹੀਂ ਕੀਤਾ ਜੀ।
ਜਿਹੜੇ ਨਾਲ ਤੁਹਾਡੇ ਮੁੰਡੇ ਕਿੰਨੇ ਜਣੇ ਸੀਗੇ?
ਅਸੀਂ ਸੀਗੇ ਚਾਰ ਪੰਜ ਜਣੇ, ਦੋ ਜਣੇ ਤਾਂ ਭੱਜ ਗਏ ਜਦੋਂ।
ਕਿੱਥੇ ਕਿੱਥੇ ਰਹਿਣ? ਤੁਹਾਡੇ ਪਿੰਡ ਦੇ ਹੀ ਨਾਲ ਹੀ?
ਨਹੀਂ ਜੀ, ਜਲੰਧਰ ਦੇ ਹੀ ਸੀਗੇ।
ਜਲੰਧਰ ਦੇ ਰਹਿਣ ਵਾਲੇ ਆ। ਉਹਨਾਂ ਦੇ ਵੀ ਲੱਗੀਆਂ ਸੱਟਾਂ?
ਉਹਨਾਂ ਦੇ ਵੀ ਲੱਗੀਆਂ ਜੀ।
ਜਿਹੜੇ ਮੁੰਡੇ ਨੌਜਵਾਨ ਘੁੰਮਣ ਜਾਂਦੇ ਆ ਹਿਮਾਚਲ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਆ?
ਉਹਨਾਂ ਨੂੰ ਇਹੀ ਮੈਸੇਜ ਆ ਵੀ ਭਾਜੀ ਵੀ ਆਪਣਾ ਬਚ ਬਚਾ ਕੇ ਜਾਓ, ਇੱਕ ਵਾਰੀ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਵੀ ਥੋੜਾ ਪਰਹੇਜ਼ ਕਰੋ ਇਸ ਕੰਮ ਤੋਂ ਨਾ।
Okay okay.
ਇਹ ਸੋ ਦੇਖਦੇ ਵੀ ਨਹੀਂ, ਹੁਣ ਤਾਂ ਬਾਹਲਾ ਇਹਨੇ ਕੰਮ ਫੜ ਲਿਆ।
ਤੁਸੀਂ ਅਹੁਦੇ ਤੇ ਵੀ, ਤੁਹਾਡੀ ਵਾਈਫ ਅਹੁਦੇ ਤੇ ਆ?
ਹਾਂਜੀ, ਕਾਉਂਸਲਰ ਹੈ।
ਓਕੇ ਜੀ।